ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਗਤੋਰਾ, ਜਿਹੜਾ ਹੈਗਾ ਭੋਆ ਹਲਕੇ ਦਾ ਪਿੰਡ ਹੈਗਾ, ਉੱਥੇ ਪਹੁੰਚੇ ਹਾਂ। ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਰੋਜ਼ ਜਿਹੜੇ ਆ ਚੁਣਾਵੀ ਜਿਹੜੇ ਉਮੀਦਵਾਰ ਹੈਗੇ ਚੋਣਾਂ ਦੇ, ਉਹ ਵੋਟਾਂ ਮੰਗਣ ਦੇ ਲਈ ਪਿੰਡਾਂ ਪਿੰਡਾਂ ਦੇ ਵਿੱਚ ਜਾ ਰਹੇ ਨੇ, ਵਰਕ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਮੇਰੇ ਪਿੱਛੇ ਗੱਡੀਆਂ ਜਾ ਰਹੀਆਂ ਸੀਗੀਆਂ। ਇਹ ਗਤੋਰਾ ਪਿੰਡ ਦੇ ਵਿੱਚ ਅੱਜ ਇੱਕ ਮੀਟਿੰਗ ਰੱਖੀ ਸੀਗੀ ਕਾਂਗਰਸ ਪਾਰਟੀ ਵੱਲੋਂ ਸੁਖਜਿੰਦਰ ਰੰਧਾਵਾ ਦੀ, ਜਿਹੜੇ ਹੈਗੇ ਆ ਉਮੀਦਵਾਰ, ਲੋਕ ਸਭਾ ਉਮੀਦਵਾਰ ਦੇ, ਉਹਨਾਂ ਨੂੰ ਲੈ ਕੇ। ਦੱਸ ਦਈਏ ਕਿ ਇੱਥੇ ਜਿਹੜੇ ਰਾਜਸਥਾਨ ਤੋਂ ਹੈਗੇ ਨੇ ਟੀਕਾ ਰਾਮ ਜੂਲੀ ਜੀ, ਜਿਹੜੇ ਉੱਥੋਂ ਦੇ ਵਿਧਾਇਕ ਵੀ ਦੱਸੇ ਜਾਂਦੇ ਆ ਕਾਂਗਰਸ ਪਾਰਟੀ ਦੇ, ਤੇ ਉਹਨਾਂ ਦੇ ਜਿਹੜੇ ਪ੍ਰਭਾਰੀ ਲਗਾਇਆ ਗਿਆ ਇਸ ਪਠਾਨਕੋਟ ਜ਼ਿਲ੍ਹੇ ਦੇ ਵਿੱਚ, ਉਹ ਵੀ ਜੋਰਾਂ ਸ਼ੋਰਾਂ ਤੇ ਜਿਹੜਾ ਸੁਖਜਿੰਦਰ ਰੰਧਾਵੇ ਦੇ ਲਈ ਵੋਟਾਂ ਮੰਗ ਰਹੇ ਨੇ ਤੇ ਪ੍ਰਚਾਰ ਕਰ ਰਹੇ ਨੇ। ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਨਾਲ ਗੱਲਬਾਤ ਕੀਤੀ ਹੋਈ। ਅੱਜ ਜਿਹੜਾ ਗਤੋਰੇ ਪਹੁੰਚ ਕੇ ਉਹਨਾਂ ਨੇ ਕੀ ਗੱਲਬਾਤ ਕੀਤੀ ਗਈ ਹੈ ਤੇ ਮੋਦੀ ਸਰਕਾਰ ਦੇ ਕਿਸ ਤਰ੍ਹਾਂ ਉਹਨਾਂ ਨੇ ਨਿਸ਼ਾਨੇ ਸਾਧੇ ਨੇ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
कार्यक्रम में पहुंचे हैं, कैसा समर्थन मिल रहा है रंधावा साहब को, क्या कहना चाहते हैं?
रंधावा साहब पूरे पंजाब के अंदर सबसे अधिक वोटों से चुनाव जीत रहे हैं। मैं पिछले 4 दिनों से यहाँ हूँ, कई विधानसभाओं के अंदर गया हूँ, गुरदासपुर भी गया हूँ, डेरा बाबा नानक भी गया हूँ, हमारे साइड की जो विधानसभाएं हैं वहाँ भी गया हूँ, पठानकोट में भी गया हूँ, आज पोहा के अंदर हैं। मैं समझता हूँ लोगों का माइंड अब सेट हो चुका है, लोगों ने देख लिया है कि हमें देश के अंदर वो सरकार चाहिए जो जनता की सेवा करे, जनता का काम करे, न कि हमें हिटलरशाही, तानाशाही की सरकार चाहिए। आज कांग्रेस ने जो काम किया, 10 साल सरदार मनमोहन सिंह जी देश के प्रधानमंत्री रहे, उनका जो काम है लोग आज भी याद कर रहे हैं। और 10 साल मोदी जी देश के प्रधानमंत्री हैं, उनके जो काम हैं उनको भी लोग आज जिस प्रकार से याद कर रहे हैं, चाहे पुलवामा कांड हो, किसान आंदोलन हो, एट्रोसिटी कानून 2 अप्रैल, उसके अंदर भी इनका जो रोल रहा है, उसके अंदर पूरा देश आज देख रहा है। इन लोगों ने जो देश की नवरत्न कंपनियां थी उनको बेचने का काम किया। इन लोगों ने रेलवे को, एलआईसी को, बैंक को, हाईवेज को, पोर्ट को, सारे जो बड़ी बड़ी संस्थाएं थी उनको बेचने का काम किया। ED, income tax, CBI का दुरुपयोग जिस प्रकार से इन लोगों ने किया है, आज क्यों इनके दफ्तरों में आग लग रही है? ऐसा लग रहा है कि ये सब लोग उन रिकॉर्डों को जलाना चाहते हैं ताकि आने वाले समय में इनकी सरकार जाने के बाद में इन पे कोई कार्रवाई नहीं हो। आज देश के हालात बड़े विकट हैं, जनता समझ चुकी है कि ये लोग जाति और धर्म की राजनीति करके सत्ता के अंदर बैठे हैं, उसको कुर्सी से नीचे उतारना है।
ਤੁਸੀਂ ਜੋਗਿੰਦਰਪਾਲ ਦੇ ਹਲਕੇ ਦੇ ਵਿੱਚ ਪਹੁੰਚੇ ਹੋ, ਲੋਕਾਂ ਦਾ ਵੀ ਪਿਆਰ ਦੇਖਿਆ ਤੁਸੀਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ, ਜੋਗਿੰਦਰਪਾਲ ਹੋਣਾਂ ਨੂੰ ਤੇ ਸ਼ੁਰੂ ਤੋਂ ਹੀ, ਜਦੋਂ ਤੋਂ ਪਿਛਲੀ ਵਾਰੀ ਐਮਐਲਏ ਵੀ ਰਹੇ ਆ, ਚਲੋ ਹੁਣ ਕੁਝ ਵੋਟਾਂ ਤੋਂ ਨਹੀਂ ਵੀ ਬਣੇ, ਉਹਨਾਂ ਨੂੰ ਕਾਫੀ ਪਿਆਰ ਲੋਕ ਕਰਦੇ ਆ ਭੋਏ ਹਲਕੇ ਦੇ ਵਿੱਚ। ਇਹ ਮੇਰੇ ਬਲਾਕ 'ਚ ਹੀ ਆਉਂਦਾ ਹੈ ਪਿੰਡ ਗਤੋਰਾ, ਇਸ ਕਰਕੇ ਚਲੋ ਅੱਜ ਮੇਰੀ ਵੀ ਡਿਊਟੀ ਲੱਗੀ ਇੱਥੇ ਆਉਣ ਦੀ।
ਸੋ ਜੋਗਿੰਦਰਪਾਲ ਹੋਣਾ ਤੋਂ ਵੀ ਜੋ ਉਹਨਾਂ ਨੇ ਡਿਵੈਲਪਮੈਂਟ ਦੇ ਕੰਮ ਇੱਥੇ ਕੀਤੇ ਹੈ ਜਾਂ ਲੋਕਾਂ 'ਚ ਵਿਚਰੇ ਹੈ, ਉਹਦੇ ਸਦਕਾ ਜਿਹੜੀ ਹੈ ਰੰਧਾਵਾ ਸਾਹਿਬ ਨੂੰ ਅੱਜ ਉਹ ਭਾਵੇਂ ਨਹੀਂ ਹੈ, ਬਿਮਾਰੀ ਦੇ ਚਲਦੇ ਅੱਜ ਉਹ ਨਹੀਂ ਸਾਡੇ 'ਚ ਮੌਜੂਦ, ਪਰ ਮੈਨੂੰ ਲੱਗਦਾ ਵੀ ਲੋਕ ਬਹੁਤ ਵਧੀਆ ਤਰੀਕੇ ਨਾਲ ਵੋਟਾਂ ਪਾ ਕੇ ਜਿਹੜਾ ਉਹ ਦੱਸਣਗੇ ਵੀ ਭਾਵੇਂ ਸਾਡਾ ਲੀਡਰ ਅੱਜ ਸਾਡੇ ਵਿੱਚ ਇੱਥੇ ਨਹੀਂ ਹੈ ਮੌਜੂਦ ਕੁਝ ਕਾਰਨਾਂ ਕਰਕੇ, ਉਹਨਾਂ ਦੀ ਸਿਹਤ ਕਰਕੇ, ਪਰ ਫਿਰ ਵੀ ਲੋਕ ਜਿਹੜੇ ਹੈ ਮੈਨੂੰ ਲੱਗਦਾ ਇੱਥੋਂ ਬਹੁਤ ਵੋਟਾਂ ਨਾਲ ਰੰਧਾਵਾ ਸਾਹਿਬ ਨੂੰ ਜਿਤਾ ਕੇ ਜਿਹੜਾ ਭੋਏ ਹਲਕੇ 'ਚੋਂ ਵੀ ਭੇਜਣਗੇ।
ਦੇਖਿਆ ਜਾਏ ਜੋਗਿੰਦਰਪਾਲ ਦੇ ਪੁੱਤਰ ਜਿਹੜੇ ਲਗਾਤਾਰ ਚੱਲ ਰਹੇ ਨੇ, ਉਹਨਾਂ ਦੇ ਚੱਲਣ ਨਾਲ ਜਿਹੜਾ ਲੋਕਾਂ ਦੇ ਵਿੱਚ ਪ੍ਰਭਾਵ ਪਏਗਾ ਕਿਸ ਤਰ੍ਹਾਂ?
ਦੇਖੋ ਜੀ, ਜਿਹੜਾ ਲੀਡਰ ਹੈ ਜਿਸ ਨੇ ਕੰਮ ਕੀਤੇ ਹੁੰਦੇ ਆ, ਉਹਦੇ ਪਰਿਵਾਰ ਦਾ ਕੋਈ ਵੀ ਮੈਂਬਰ ਲੋਕਾਂ 'ਚ ਜਦੋਂ ਜਾਏਗਾ ਤੇ ਲੋਕਾਂ ਨੂੰ ਜਿਹੜੀ ਆ ਸ਼ਰਮ ਮਾਰਦੀ ਆ ਵੀ ਨਹੀਂ ਯਾਰ, ਇਹਦੇ ਫਾਦਰ ਨੇ ਸਾਡੇ ਕੰਮ ਕੀਤੇ ਆ ਤੇ ਸਾਨੂੰ ਉੱਠ ਕੇ ਤੁਰਨਾ ਪੈਣਾ, ਇਹ ਮੁੰਡਾ ਉਹਨਾਂ ਦਾ ਆਇਆ ਤੇ ਅਸੀਂ ਉਹਨਾਂ ਨੂੰ ਕਾਮਯਾਬ ਕਰਨਾ, ਤਾਂ ਕਿ ਉਹਨਾਂ ਦੀ ਜਿਹੜੀ ਹੈ ਇੱਕ ਇਮੇਜ ਜਿਹੜੀ ਹੈ ਕਾਂਗਰਸ ਪਾਰਟੀ 'ਚ ਬਣੀ ਹੈ ਵੀ ਜੋਗਿੰਦਰਪਾਲ ਨੇ ਕੰਮ ਕਰਾਏ ਹੈ ਤੇ ਉੱਥੋਂ ਜਿਹੜੀਆਂ ਸਾਨੂੰ ਵੋਟਾਂ ਮਿਲਣੀਆਂ, ਸੋ ਉਹਦਾ ਜਿਹੜਾ ਨਤੀਜਾ ਉਹ ਲੋਕ ਦੇਣਗੇ ਜ਼ਰੂਰ।